Waheguru ji ਕਾ Khalsa, Waheguru ji ਕੀ ਫਤਿਹ। ਇਤਿਹਾਸ ਵਿੱਚ ਐਸਾ ਕੋਈ ਵੀ ਸ਼ਖਸ ਅਸੀਂ ਨਹੀਂ ਪੜ੍ਹਿਆ ਹੋਵੇਗਾ ਕਿ ਜਿਹਦੀ ਗੋਦ ਵਿੱਚ ਬਿਠਾ ਕੇ ਉਹਦੇ ਪੁੱਤਰ ਨੂੰ ਕਤਲ ਕੀਤਾ ਗਿਆ ਹੋਵੇ। ਔਰ ਇਸ ਤੋਂ ਵੀ ਅੱਗੇ ਹੈਰਾਨੀ ਦੀ ਗੱਲ ਕਿ ਪੁੱਤਰ ਦਾ ਦਿਲ ਕੱਢ ਕੇ ਪਿਤਾ ਦੇ ਮੂੰਹ ਵਿੱਚ ਪਾ ਦਿੱਤਾ ਗਿਆ ਹੋਵੇ। ਅਸੀਂ ਅੱਜ ਐਸੀ ਹੀ ਇਤਿਹਾਸ ਦੀ ਦਾਸਤਾਨ ਆਪ ਜੀ ਨੂੰ ਦੱਸਣ ਜਾ ਰਹੇ ਹਾਂ। ਇਹ ਦਾਸਤਾਨ ਹੈ Sikh ਰਾਜ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਦੀ। ਔਰ ਇੱਕ ਹੋਰ ਗੱਲ ਬੜੀ ਕਾਬਲੇ ਗੌਰ ਹੈ, ਵੱਖ-ਵੱਖ ਗੁਰਮਤਿ ਸਿਖਲਾਈ ਕੈਂਪਾਂ ਦੇ ਵਿੱਚ ਜਦੋਂ ਬੱਚਿਆਂ ਨੂੰ ਪੁੱਛਿਆ ਗਿਆ ਵੀ Sikh ਰਾਜ ਦਾ ਪਹਿਲਾ ਬਾਦਸ਼ਾਹ ਕੌਣ ਹੈ, ਤੇ ਕਿਸੇ ਬੱਚੇ ਨੂੰ ਇਹ ਸਵਾਲ ਦਾ ਜਵਾਬ ਨਹੀਂ ਆਇਆ। ਕਿਸੇ ਨੇ ਕਿਹਾ ਜੀ ਮਹਾਰਾਜਾ ਰਣਜੀਤ ਸਿੰਘ, ਕਿਸੇ ਨੇ ਕੁਝ ਕਿਹਾ, ਕਿਸੇ ਨੇ ਕਿਸੇ ਗੁਰੂ ਗੋਬਿੰਦ ਸਿੰਘ ਦਾ ਹੀ ਨਾਂ ਲੈ ਤਾ। ਪਰ ਕਾਬਲੇ ਗੌਰ ਗੱਲ ਇਹ ਹੈ ਵੀ Sikh ਰਾਜ ਦਾ ਪਹਿਲਾ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਸੀ, ਜਿਹਨੇ ਪਹਿਲੀ ਵਾਰ Punjab ਦੇ ਵਿੱਚੋਂ ਮੁਗਲੀਆ ਸਲਤਨਤ ਦੀ ਜੜ੍ਹ ਪੁੱਟ ਕੇ Punjab ਦੇ ਵਿੱਚ Khalsa ਰਾਜ ਦੀ ਸਥਾਪਨਾ ਕੀਤੀ ਸੀ। ਔਰ ਇਹ ਵੀ ਪਹਿਲੀ ਵਾਰ ਹੋਇਆ ਕਿ ਜ਼ਮੀਨਾਂ ਦੇ ਮਾਲਕ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ ਸੀ, ਨਹੀਂ ਤੇ ਉਸ ਤੋਂ ਪਹਿਲਾਂ ਜ਼ਮੀਨਾਂ ਦਾ ਮਾਲਕ ਹਾਕਮ ਹੋਇਆ ਕਰਦਾ ਸੀ, ਭਾਵ ਰਾਜਾ ਹੋਇਆ ਕਰਦਾ ਸੀ, ਬਾਦਸ਼ਾਹ ਨਵਾਬ ਹੋਇਆ ਕਰਦਾ ਸੀ ਤੇ ਲੋਕ ਕੇਵਲ ਵਾਹੁੰਦੇ ਸੀ। ਮਾਲਕ ਬਣਾਇਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਾਇਆ। ਔਰ ਬਾਬਾ ਬੰਦਾ ਸਿੰਘ ਬਹਾਦਰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚ ਘੇਰੇ ਦੇ ਵਿੱਚ ਆ ਜਾਂਦੇ ਆ। ਘੇਰੇ ਦੇ ਵਿੱਚ ਆਉਣ ਤੋਂ ਉਪਰੰਤ 7-8 ਮਹੀਨੇ ਲਗਾਤਾਰ ਗਲੀ ਦੇ ਵਿੱਚ ਘੇਰਾ ਪਿਆ ਰਹਿੰਦਾ ਏ ਤੇ ਆਖਰਕਾਰ ਦਸੰਬਰ 1715 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਦੇ ਸਾਥੀਆਂ ਸਮੇਤ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਕੇ ਉਹਨਾਂ ਨੂੰ ਲਾਹੌਰ ਲਿਆਂਦਾ ਗਿਆ ਔਰ ਲਾਹੌਰ ਤੋਂ ਫਿਰ ਜਿਹੜਾ ਸੀ ਉਹਨਾਂ ਨੂੰ ਦਿੱਲੀ ਖੜਿਆ ਗਿਆ। ਜਦੋਂ ਦਿੱਲੀ ਖੜਨ ਲੱਗੇ ਤੇ ਜ਼ਕਰੀਆ ਖਾਨ ਨੇ ਕਿਹਾ ਵੀ ਆਹ 300-400 Sikh ਅਸੀਂ ਲੈ ਕੇ ਦਿੱਲੀ ਜਾਵਾਂਗੇ, ਦਿੱਲੀ ਦਾ ਬਾਦਸ਼ਾਹ ਤੇ ਨਾਰਾਜ਼ ਹੋਏਗਾ ਵੀ ਇੰਨੇ ਮਹੀਨੇ ਲੱਗ ਗਏ, ਇੰਨਾ ਘੇਰਾ ਪਾਇਆ, ਇੰਨੀ ਵੱਡੀ ਫੌਜ ਤੇ ਆਹ ਤੁਹਾਡੇ ਕੋਲ 300 ਬੰਦਾ ਨਹੀਂ ਸੀ ਫੜਿਆ ਜਾਂਦਾ। ਹੁਣ ਕੀ ਕੀਤਾ ਜਾਏ? ਜਨਤਕ ਕਤਲੇਆਮ ਦਾ ਐਲਾਨ ਕੀਤਾ ਜਾਏ। ਜਨਤਕ ਕਤਲੇਆਮ ਦਾ ਐਲਾਨ ਕੀਤਾ ਗਿਆ। ਸਿਰ ਵੱਢ ਵੱਢ ਕੇ ਨੇਜਿਆਂ ਤੇ ਟੰਗੇ ਗਏ, ਇਸਤਰੀਆਂ ਦੇ ਸਿਰ ਕੱਟ ਕੱਟ ਕੇ ਉੱਪਰ ਜੂੜੇ ਕਰ ਲਏ ਗਏ ਵੀ ਇਹ ਅਜੇ ਬੱਚੇ Sikh ਹੈ। ਤਾਂ 2000 ਸਿਰ ਜਿਹੜਾ ਸੀ ਉਹ ਨੇਜਿਆਂ ਦੇ ਉੱਪਰ ਟੰਗਿਆ ਗਿਆ। ਇੱਕ ਬਿੱਲੀ ਮਾਰ ਕੇ ਨੇਜੇ ਦੇ ਉੱਪਰ ਟੰਗ ਲਈ ਗਈ। ਇਹਦਾ ਭਾਵ ਸੀ ਕਿ ਅਸੀਂ Sikh ਤਾਂ ਕੀ, ਕੋਈ ਬਿੱਲੀ ਵੀ ਜਿੰਦੀ ਨਹੀਂ ਰਹਿਣ ਦਿੱਤੀ। ਤੇ ਫਿਰ ਆਖਰਕਾਰ ਕੀ ਹੋਇਆ ਵੀ ਉਹ ਜਿਹੜਾ 2000 ਸਿਰ ਨੇਜਿਆਂ ਤੇ ਟੰਗਿਆ ਹੋਇਆ, ਉਹਦੇ ਮਗਰ 740 Sikh ਗ੍ਰਿਫਤਾਰ ਕਰਕੇ ਬੰਨੇ ਹੋਏ, ਮਗਰ ਬਾਬਾ ਬੰਦਾ ਸਿੰਘ ਬਹਾਦਰ।
ਹਾਥੀ ਦੇ ਉੱਪਰ ਪਿੰਜਰੇ ਦੇ ਵਿੱਚ ਕੈਦ ਕੀਤਾ ਹੋਇਆ। ਉਹਨਾਂ ਦੇ ਜਿਹੜਾ ਸੀ ਸਿਰ ਦੇ ਉੱਪਰ ਲਾਲ ਰੰਗ ਦੀ ਪੱਗ ਬੱਧੀ, ਲਾਲ ਰੰਗ ਦਾ ਚੋਲਾ ਪਵਾਇਆ, ਇੱਕ ਮਜ਼ਾਕ ਕਰਨ ਵਾਸਤੇ ਲਾਲ ਰੰਗ ਦਾ ਜਿਹੜਾ ਸੀ ਉਹ ਪੱਗ ਬੰਨੀ ਤੇ ਚੋਲਾ ਪਵਾਇਆ ਗਿਆ। ਉਹਨਾਂ ਦੇ ਸਿਰ ਦੇ ਉੱਪਰ ਇੱਕ ਡੱਬਾ ਰੱਖਿਆ ਤੇ ਡੱਬੇ ਦੇ ਵਿੱਚ ਮਿੱਟੀ ਪਾਈ ਹੈ। 3-4 ਕਿਲੋ ਵਜ਼ਨ ਹੋਣ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਧੌਣ ਜਿਹੜੀ ਅੱਗੇ ਨੂੰ ਝੁਕੀ ਹੋਈ ਸੀ ਤੇ ਮਗਰ ਫਿਰ ਕਮਰੋਦੀਨ ਤੇ ਜ਼ਕਰੀਆ ਖਾਂ ਵਰਗੇ ਜਿਹੜੇ ਆ ਰਹੇ ਸੀ, ਭਾਵ ਕਿ ਅਸੀਂ ਜਿੱਤ ਕੇ ਆ ਰਹੇ ਹਾਂ। ਇਹ ਸਾਰਾ ਜਲੂਸ 29 ਫਰਵਰੀ 1716 ਈਸਵੀ ਨੂੰ ਦਿੱਲੀ ਦੇ ਵਿੱਚ ਦਾਖਲ ਹੁੰਦਾ। ਹੁਣ ਇਹ ਵੀ ਸਵਾਲ ਆਏਗਾ 29 ਫਰਵਰੀ, ਹਾਂ ਜਿਹੜੀ ਫਰਵਰੀ ਹੈ ਉਹ ਬਹੁਤਾ ਕਰਕੇ 28 ਦਿਨ ਦੀ ਹੁੰਦੀ ਹੈ, ਪਰ ਇਹ 4 ਸਾਲਾਂ ਬਾਅਦ ਜਾ ਕੇ 29 ਫਰਵਰੀ ਜਿਹੜੀ ਉਹ ਆਉਂਦੀ ਹੈ, ਫਰਵਰੀ ਦਾ ਮਹੀਨਾ 29 ਦਾ ਆਉਂਦਾ ਹੈ। ਤਾਂ 1716 ਈਸਵੀ ਦੇ ਵਿੱਚ 29 ਫਰਵਰੀ ਦਾ ਦਿਨ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸਾਥੀਆਂ ਸਮੇਤ ਉਹਨਾਂ ਨੂੰ ਦਿੱਲੀ ਦੇ ਵਿੱਚ ਜਿਹੜਾ ਸੀ ਉਹਨਾਂ ਦਾ ਜਲੂਸ ਕੱਢਿਆ ਜਾਂਦਾ। ਫਿਰ ਦਿੱਲੀ ਦਾ ਬਾਦਸ਼ਾਹ ਫਰਖਸ਼ੀਅਰ ਹੁਕਮ ਜਾਰੀ ਕਰਦਾ ਹੈ ਵੀ ਰੋਜ਼ 100-100 Sikh ਨੂੰ ਸ਼ਹੀਦ ਕੀਤਾ ਜਾਏ, ਕਤਲ ਕੀਤਾ ਜਾਏ। ਰੋਜ਼ ਕੋਤਵਾਲੀ ਦੇ ਵਿੱਚੋਂ ਕੱਢ ਕੇ 100 Sikh ਨੂੰ ਸ਼ਹੀਦ ਕੀਤਾ ਜਾਂਦਾ ਹੈ। ਮਜੀਠੇ ਦੇ ਨੇੜੇ ਪਿੰਡ ਸਪਾਰੀ ਪਿੰਡ ਦਾ ਰਹਿਣ ਵਾਲਾ ਭਾਈ ਭੀਮ ਸਿੰਘ, ਉਹਨੂੰ ਵੀ ਜ਼ਕਰੀਆ ਖਾਨ ਦੀ ਫੌਜ ਗ੍ਰਿਫਤਾਰ ਕਰਕੇ ਲੈ ਗਈ ਸੀ। ਉਹਦੀ ਮਾਂ ਨੇ ਕਿਸੇ ਤਰੀਕੇ ਦੇ ਨਾਲ ਬਾਦਸ਼ਾਹ ਤੱਕ ਪਹੁੰਚ ਕੀਤੀ ਤੇ ਪਹੁੰਚ ਕਰਨ ਤੋਂ ਬਾਅਦ ਉਹਨੇ ਲਿਖਾ ਲਿਆ ਵੀ ਜੇ ਇਹਦਾ ਪੁੱਤਰ ਕਹਿ ਦੇਵੇ ਮੈਂ Sikh ਨਹੀਂ ਤੇ ਉਹਦੀ ਜਾਨ ਬਚ ਸਕਦੀ ਹੈ। ਜਦੋਂ ਉਹਨੇ ਜਾ ਕੇ ਜਲਾਦ ਨੂੰ ਵਿਖਾਇਆ ਉਹ ਲਿਖਿਆ ਹੋਇਆ ਪਰਵਾਨਾ, ਤੇ ਜਲਾਦ ਨੇ ਕਿਹਾ ਵੀ ਤੇਰੀ ਜਾਨ ਬਚ ਗਈ ਹੈ, ਤੂੰ ਕਹਿ ਦੇ ਮੈਂ Sikh ਨਹੀਂ। ਤਾਂ Sikh ਕਹਿਣ ਲੱਗਿਆ ਅੱਗੋਂ, ਕਹਿੰਦਾ ਨਹੀਂ, ਮੇਰੀ ਮਾਂ ਝੂਠ ਬੋਲਦੀ ਹੈ, ਮੈਂ Sikh ਹਾਂ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੋਦ ਵਿੱਚ ਜਾਣਾ ਚਾਹੁੰਦਾ ਹਾਂ, ਮੈਂ ਆਪਣੇ ਬਾਕੀ ਭਰਾਵਾਂ ਦੀ ਤਰ੍ਹਾਂ ਸ਼ਹੀਦ ਹੋਣਾ ਚਾਹੁੰਦਾ ਹਾਂ, ਇਸ ਕਰਕੇ ਜਲਦੀ ਦੇ ਨਾਲ ਮੈਨੂੰ ਸ਼ਹੀਦ ਕੀਤਾ ਜਾਏ। ਤਾਂ ਫਿਰ ਉਹ ਸਰਦਾਰ ਭੀਮ ਸਿੰਘ ਵੀ ਸ਼ਹੀਦ ਹੋ ਜਾਂਦਾ ਹੈ। ਇਸ ਤਰ੍ਹਾਂ ਦੇ ਨਾਲ ਬਾਕੀ ਦੇ ਸਿੱਖਾਂ ਨੂੰ ਵੀ ਸ਼ਹੀਦ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦੇ ਨਾਲ 700 ਦੇ ਕਰੀਬ ਸਿੱਖਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਵਾਰੀ ਆਉਂਦੀ ਹੈ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਦੇ ਵੱਡੇ 17 ਜਰਨੈਲਾਂ ਦੀ। ਬਾਬਾ ਬੰਦਾ ਸਿੰਘ ਬਹਾਦਰ ਨੂੰ ਖਵਾਜਾ ਬਖਤਿਆਰ ਕਾਕੀ ਦੀ ਦਰਗਾਹ ਦੇ ਕੋਲ ਕੈਦ ਕਰਕੇ ਰੱਖਿਆ ਜਾਂਦਾ ਹੈ। ਤਾਂ ਉਹਨਾਂ ਦੀ ਗੋਦ ਵਿੱਚ ਲਿਆ ਕੇ ਉਹਨਾਂ ਦੇ ਪੁੱਤਰ ਨੂੰ ਬਿਠਾਇਆ ਜਾਂਦਾ ਹੈ, ਜਿਹਦੀ ਉਮਰ ਅਜੇ 3.75 ਸਾਲ ਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦਾ ਪੁੱਤਰ ਬਾਬਾ ਅਜੈ ਸਿੰਘ 3.75 ਸਾਲ ਦੀ ਉਮਰ ਹੈ, ਗੋਦ ਵਿੱਚ ਬਿਠਾ ਕੇ ਤੇ ਜਲਾਦ ਕਹਿੰਦਾ ਵੀ ਲੈ ਬੰਦਾ ਸਿੰਘ, ਆਪਣੇ ਪੁੱਤਰ ਨੂੰ ਕਤਲ ਕਰ ਦੇ। ਤੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਐ, ਮੇਰੀ ਗੋਦ ਵਿੱਚ ਮੇਰਾ ਪੁੱਤਰ ਬੈਠਾ ਹੈ, ਜੇ ਮੇਰੀ ਗੋਦ ਵਿੱਚ ਤੇਰਾ ਪੁੱਤਰ ਵੀ ਬੈਠਾ ਹੋਵੇ ਮੈਂ ਤਾਂ ਵੀ ਉਹਨੂੰ ਕਤਲ ਨਹੀਂ ਕਰਾਂਗਾ, ਕਿਉਂਕਿ Sikh ਕਦੇ ਬੱਚੇ ਤੇ ਵਾਰ ਨਹੀਂ ਕਰਦਾ। ਤੇ ਜਲਾਦ ਨੇ ਫਿਰ ਖੰਜਰ ਮਾਰ ਕੇ ਬਾਬਾ ਬੰਦਾ ਸਿੰਘ ਬਹਾਦਰ ਦੀ ਗੋਦ ਵਿੱਚ ਬੈਠੇ ਬਾਬਾ ਅਜੈ ਸਿੰਘ ਦੇ ਛਾਤੀ ਨੂੰ ਚੀਰ ਦਿੱਤਾ ਗਿਆ, ਦਿਲ ਕੱਢ ਕੇ ਬੰਦਾ ਸਿੰਘ ਦੇ ਮੂੰਹ ਵਿੱਚ ਪਾਇਆ ਗਿਆ, ਆਂਦਰਾਂ ਦਾ ਹਾਰ ਪਰੋ ਕੇ ਬੰਦਾ ਸਿੰਘ ਦੇ ਗਲ ਵਿੱਚ ਪਾ ਦਿੱਤਾ ਗਿਆ ਤੇ ਫਿਰ ਜਿਹੜਾ ਖੂਨ ਸੀ ਉਹ ਕੱਢ ਕੇ ਬੰਦਾ ਸਿੰਘ ਦੇ ਮੂੰਹ ਦੇ ਉੱਪਰ ਮਲ ਦਿੱਤਾ ਗਿਆ।
ਸ਼ਹੀਦ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਹੜਾ ਸੀ ਤਸੀਹੇ ਦੇ ਕੇ ਸ਼ਹੀਦ ਕਰਨਾ ਸ਼ੁਰੂ ਕੀਤਾ। ਜਮੂਰਾਂ ਦੇ ਨਾਲ ਉਹਨਾਂ ਦਾ ਮਾਸ ਜਿਹੜਾ ਸੀ ਉਹ ਖਿੱਚ ਦਿੱਤਾ ਗਿਆ। ਫਿਰ ਉਹਨਾਂ ਦੀ ਇੱਕ ਅੱਖ ਕੱਢੀ ਗਈ, ਦੂਸਰੀ ਅੱਖ ਕੱਢੀ ਗਈ, ਇੱਕ ਹੱਥ ਕੱਟਿਆ ਗਿਆ, ਦੂਸਰਾ ਹੱਥ ਕੱਟਿਆ ਗਿਆ, ਇੱਕ ਲੱਤ ਕੱਟੀ ਗਈ, ਦੂਸਰੀ ਲੱਤ ਕੱਟੀ ਗਈ। ਇੱਦਾਂ ਫਿਰ ਇੱਕ ਭਾਰਾ ਹਥੌੜਾ ਮਾਰ ਕੇ ਸਿਰ ਦੇ ਵਿੱਚ ਉਹਨਾਂ ਦਾ ਸਿਰ ਫੇਹ ਦਿੱਤਾ ਗਿਆ। ਬੜੀ ਬੇਰਹਿਮੀ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਦੇ ਨਾਲ ਉਹਨਾਂ ਦੇ 17 ਜਿਹੜੇ ਸਿੱਖ ਸਨ, ਬਹਾਦਰ ਜਰਨੈਲ ਸੀ, ਉਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ, ਭਾਵੇਂ ਬਾਬਾ ਬਾਜ ਸਿੰਘ ਹੋਵੇ, ਹੋਰ ਸਿੱਖ ਹੋਣ। ਤਾਂ ਇਹ ਸੀ ਸਿੱਖ ਰਾਜ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੂੰ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ ਔਰ ਉਹਨਾਂ ਦੇ ਹੀ ਪੁੱਤਰ ਨੂੰ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਕੋਹ ਕੋਹ ਕੇ ਸ਼ਹੀਦ ਕਰਕੇ ਉਹਨਾਂ ਦਾ ਦਿਲ ਬੰਦਾ ਸਿੰਘ ਦੇ ਮੂੰਹ ਵਿੱਚ ਪਾਇਆ। ਇਹਨਾਂ ਮਰਜੀਵੜਿਆਂ ਨੂੰ ਯਾਦ ਕਰੀਏ, ਚੇਤੇ ਕਰੀਏ, ਉਹਨਾਂ ਦੇ ਦੱਸੇ ਰਸਤੇ ਦੇ ਉੱਪਰ ਚੱਲ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾਈਏ। ਇਹ ਇਤਿਹਾਸ ਦੀ ਜਾਣਕਾਰੀ ਆਪ ਸਰਵਣ ਕਰਿਓ ਤੇ ਅੱਗੇ ਸ਼ੇਅਰ ਕਰਿਓ ਤਾਂ ਕਿ ਹੋਰਨਾਂ ਨੂੰ ਵੀ ਇਤਿਹਾਸ ਦੀ ਜਾਣਕਾਰੀ ਪਤਾ ਲੱਗ ਸਕੇ। Waheguru ji ਕਾ Khalsa, Waheguru ji ਕੀ ਫਤਿਹ।